ਦਾ ਰਾਹੀ ਏ, ਇੱਕ ਮਾਲਾ ਤੇਗ ਸੀ ਹੱਥ, ਦੂਜੇ ਉਹ ਸੰਤ ਦੇ ਨਾਲ ਸਿਪਾਹੀ ਏ।
ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਉਹਨੇ ਪਾ ਪਤਾਸੇ ਪਾਣੀ
ਤੇਲ ਮੁੱਕੇ ਤੋਂ ਦੀਵਾ ਹੋ ਗੁੱਲ ਜਾਵੇ, ਲੱਖ ਯਤਨ ਕਰੀਏ ਪਰ ਨਾ ਪਵੇ ਭਾਂਡੇ। ਤੇ ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ, ਪਾਰਸ ਮਿਟ ਜਾਂਦੀ ਹਰਫ ਗਲਦ ਵਾਂਗੂ। ਤੇ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।
ਸਤਿਕਾਰਯੋਗ ਜੱਜ ਸਾਹਿਬਾਨ, ਅਧਿਆਪਕ ਸਾਹਿਬਾਨ ਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰੋ ਜੀ, ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਮਹਾਂ ਸਿੰਘ ਜੀ ਗੁਰੂ ਸਾਹਿਬ ਨੂੰ ਜਿਸ ਤਰ੍ਹਾਂ ਬੇਦਾਵਾ ਪਾੜਨ ਦੀ ਬੇਨਤੀ ਕਰਦੇ ਨੇ, ਉਸ ਵੇਲੇ ਦਾ ਵੇਰਵਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਪਾਸੋਂ ਹੈ।
ਸਤਿਗੁਰ ਜੀ ਕਹਿੰਦੇ, ਹੱਸ ਜਰਾ, ਕੁਝ ਲੋੜ ਜ਼ਬਾਨੋਂ ਦੱਸ ਜਰਾ, ਆ ਦਿਲ ਸਾਡੇ ਤੇ ਵਸ ਜਰਾ, ਮੈਂ ਦਿਲ ਦੀ ਸਹਿਜ ਵਿਛਾਉਣਾ ਏ। ਸਤਿਗੁਰ ਜੀ ਮੁਖੋਂ ਕਹਿੰਦੇ ਨੇ, ਕੀ ਦੱਸ ਮਹਾਸਿਆ, ਕੀ ਦੱਸ ਸੂਰਮਿਆ ਚਾਹੁੰਨਾ ਏ?
ਤੂੰ ਮਿਹਰ ਅਸਾਂ ਤੇ ਕਰਦਾ ਤਾਂ ਨਹੀਂ ਹੋਰ ਕਿਸੇ ਦਾ ਡਰਦਾ ਤਾਂ, ਤੂੰ ਠਾਹ ਤੇ ਝੋਲੀ ਭਰਦਾ ਤਾਂ, ਦਿਲ ਸੱਚ ਦੀ ਤੱਕੜੀ ਹਾਰ ਦਿਓ। ਜੇ ਮਿਹਰ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬੇਦਾਵਾ
ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਰਸਨਾ ਕਰੀਏ ਪਵਿੱਤਰ ਤੇ ਫਤਿਹ ਦੀ ਪਾਈਏ ਸਾਂਝ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੋਈ ਸਿੱਖ ਨਹੀਂ ਹੋਣੇ, ਇਹ ਕੋਈ ਗੀਧੀ ਹੋਣਗੇ। ਇਹ ਆਵਾਜ਼ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੇ ਕੰਨਾਂ ਵਿੱਚ ਪਈ ਆ, ਪਰ ਵਾਰ ਕਰ ਗਈ ਆ ਸੀਨੇ ਦੇ ਉੱਤੇ, ਜਿਸ ਤਰ੍ਹਾਂ ਕਿਸੇ ਨੇ ਇੱਕ ਟਾਰ ਦਾ ਵਾਰ ਕੀਤਾ
ਸੂਰਮਿਆਂ ਦੇ ਲਈ ਜਿਹੜਾ ਮਿਹਣਾ ਹੈ ਨਾ, ਉਹ ਮੌਤ ਤੋਂ ਵੀ ਭੈੜਾ ਹੁੰਦਾ ਏ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਆਖਿਆ ਕਿ ਇਹ ਗੱਲ ਸਾਡੀ ਅਣਖ ਤੇ ਆਣ ਬਣੀ ਹੈ। ਜੇ ਅੱਜ ਵੀ ਸਰਕਾਰ ਨੂੰ ਇਹ ਨਾ ਦੱਸਿਆ ਕਿ ਖਾਲਸਾ ਕਦੇ ਕਿਸੇ ਦੇ ਮੁਕਾਇਆ ਨਹੀਂ ਮੁੱਕਦਾ, ਤੇ ਫਿਰ ਵਾਕਈ ਅਸੀਂ ਮੁੱਕ ਜਾਵਾਂਗੇ। ਧੰਨ ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹੀਆਂ ਦੇ ਬਚਨ ਝੂਠੇ ਪੈ ਜਾਣਗੇ। ਜਿਹੜਾ ਜ਼ਕਰੀਆ ਖਾਨ ਦਾਅਵੇ ਕਰਦਾ ਫਿਰਦਾ ਹੈ ਨਾ ਕਿ ਮੈਂ ਖਾਲਸੇ ਦਾ ਖੁਰਾ ਖੁਦ ਮਿਟਾ ਦਿੱਤਾ ਏ, ਉਹਨੂੰ ਇਹ ਕਿਵੇਂ ਦੱਸਿਆ ਜਾਵੇ ਕਿ ਅਸੀਂ ਅਸਲ ਗੁਰੂ ਦੇ ਸਿੱਖ ਹਾਂ? ਕਹਿੰਦੇ ਜੇ ਸਿੱਖੀ ਜਿਉਂਦੀ ਰੱਖਣੀ ਹੈ ਨਾ, ਤੇ ਫਿਰ ਆਪ ਨੂੰ ਮਰਨਾ ਪਵੇਗਾ। ਦੋਨਾਂ ਸਿੰਘਾਂ ਦੀ ਵਾਰਤਾਲਾਪ ਨੂੰ ਸਾਡਾ ਜਥਾ ਇਉਂ ਬਿਆਨ ਕਰਦਾ ਹੈ ਜੀ।
ਉਹ ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਾਨੋ ਪੈ ਗਿਆ ਬਰੂਦ ਉੱਤੇ ਅੱਗ ਜੀ। ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਾਨੋ ਪੈ ਗਿਆ ਬਰੂਦ ਉੱਤੇ ਅੱਗ ਜੀ। ਤਾਨੇ ਮਾਰੂ ਗਏ ਸਾਨੂੰ ਸਾਰਾ ਜੱਗ ਜੀ, ਉਹ ਗੱਲ ਨੂੰ ਵਿਆਹ ਚੱਲੀਏ। ਗਰਜਾ ਸਿੰਘਾ ਜੇ, ਸਿੰਘਾ ਜੇ ਬਚਾਉਣੀ ਆਪਾਂ ਸਿੱਖੀ, ਸ਼ਹੀਦੀ ਫਿਰ ਪਾ ਚੱਲੀਏ, ਸ਼ਹੀਦੀ ਫਿਰ ਪਾ ਚੱਲੀਏ।
ਉਹ ਬਾਜਾ ਵਾਲਾ ਬਈ ਗੱਲ ਤੇਰੀ ਠੀਕ ਹੈ, ਮੌਤ ਅਰਸ਼ਾਂ ਤੋਂ ਸਾਨੂੰ ਰਹੀ ਉਡੀਕ ਹੈ। ਸਮਾਂ ਆਣ ਪੁੱਜੇ ਸਾਡੇ ਨਜ਼ਦੀਕ ਹੈ, ਵੀ ਖਾਲਸੇ ਮੈਦਾਨੇ ਮੁੱਕਣੇ। ਦੱਸ ਚੱਲੀਏ, ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਛੇਵੇਂ ਪਾਤਸ਼ਾਹ ਨੇ ਤੇਗ ਗੜਕਾਈ ਸੀ, ਉਹ ਆਪਣਾ ਭੁਲਾ ਚੱਲੀਏ। ਗਰਜਾ ਸਿੰਘਾ ਜੇ, ਸਿੰਘਾ ਜੇ ਬਚਾਉਣੀ ਆਪਾਂ ਸਿੱਖੀ, ਸ਼ਹੀਦੀ ਫਿਰ ਪਾ ਚੱਲੀਏ, ਸ਼ਹੀਦੀ ਫਿਰ ਪਾ ਚੱਲੀਏ।
ਉਹ ਬਾਜਾਂ ਵਾਲੇ ਨੇ ਬੰਸ ਸਾਰਾ ਵਾਰਿਆ, ਜਦੋਂ ਨਿੱਕਿਆਂ ਨੂੰ ਨੀਹਾਂ 'ਚ ਖਿਲਾਰਿਆ, ਉਹਨਾਂ ਜ਼ਾਲਮਾਂ ਨੂੰ ਇਸ ਵੰਗਾਰਿਆ ਕਿ ਸਿੰਘ ਨਾ ਝੁਕਾਇਆ ਝੁਕਣੇ। ਦੱਸ ਚੱਲੀਏ, ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਝੰਡੇ ਕੇਸਰੀ ਸੜਕੀ ਉੱਤੇ ਗੱਡੀਏ, ਸਿੱਖ ਰਾਜ ਦਾ ਜੈਕਾਰਾ ਉੱਚੀ ਛੱਡੀਏ। ਝੰਡੇ ਕੇਸਰੀ ਸੜਕੀ ਉੱਤੇ ਗੱਡੀਏ, ਸਿੱਖ ਰਾਜ ਦਾ ਜੈਕਾਰਾ ਉੱਚੀ ਛੱਡੀਏ। ਜਿਹੜਾ ਅੜੀ ਕਰੇ ਉਹਨੂੰ ਫੜ ਵੱਢੀਏ, ਉਹ ਟੈਕਸ ਗਰਾ ਚੱਲੀਏ। ਗਰਜਾ ਸਿੰਘਾ ਜੇ, ਸਿੰਘਾ ਜੇ ਬਚਾਉਣੀ ਆਪਾਂ ਸਿੱਖੀ, ਸ਼ਹੀਦੀ ਫਿਰ ਪਾ ਚੱਲੀਏ, ਸ਼ਹੀਦੀ ਫਿਰ ਪਾ ਚੱਲੀਏ।
ਉਹ ਨੂਰ ਦੀਨ ਦੀ ਸਰਾਂ ਨੂੰ ਆਪਾਂ ਚੱਲੀਏ, ਆਉਂਦੇ ਜਾਂਦੇ ਰਾਹੀਆਂ ਨੂੰ ਉੱਥੇ ਘੱਲੀਏ, ਸੂਬੇ ਖਾਨ ਨੂੰ ਸੁਨੇਹਾ ਲਾਹੌਰ ਘੱਲੀਏ ਕਿ ਸਿੰਘ ਨਾ ਮੁਕਾਇਆ ਮੁਕਣੇ। ਦੱਸ ਝੱਲੀਏ, ਝੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇ ਮੈਂ ਗਰਮੀ ਵਿੱਚ ਮੁਸੀਬਤ ਮੇਰੀ, ਕਿਸੇ ਨਾ ਲੀਤੀ ਸਾਰ ਸੀ, ਮੈਂ ਜਿਨ੍ਹਾਂ ਨੂੰ ਫੁੱਲ ਸਮਝਦੀ।